ਹਾਂਜੀ ਜੀ, ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਸਾਡੇ ਨਵੇਂ ਵਲੌਗ ਵਿੱਚ। ਜੋਧ ਆਇਆ, ਜੋਧ ਕਿਆ ਹੈ? ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ ਸਾਰਿਆਂ ਨੂੰ। ਉੱਚੀ ਦੱਸ ਕੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਮੇਰੇ, ਅੱਜ ਅਸੀਂ ਆਏ ਵੇ ਖੇਤਾਂ 'ਚ ਕੱਖ ਵੱਢਣ। ਇੱਧਰ ਮੇਰੇ ਭਾਈ ਲੱਗੇ ਹੋਏ ਕੱਖ ਵੱਢਣ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਰੋਂ ਹੀ ਬਹੁਤ ਹੋਈ ਹੈ ਬਾਈ ਸਾਡੇ ਬਰਸੀਨ ਦੇ ਵਿੱਚ। ਬਰਸੀਨ ਘੱਟ, ਸਰੋਂ ਜ਼ਿਆਦਾ। ਹੁਣ ਅੱਧਲੀ ਜਿਹੜਾ ਦੂਈ ਜਰ ਬਾੜ ਹੋਣੀ ਹੈ, ਫਿਰ ਬਰਸੀਨ ਆਉਣਾ।
ਅਰੇ ਪਹਿਲੀ ਬਾੜ ਆਈ ਹੈ।
ਪਹਿਲੀ ਬਾੜ ਆਈ ਹੈ। ਜਦ ਕਹੀਆਂ ਤਾਂ ਬਰਸੀਨ ਛੋਟਾ ਵੀ ਦੇਸੀ ਬੀਜ ਆ। ਹੁਣ ਦੇਖ ਸਰੀ ਸਰੋਂ ਕਰਤੀ ਹੈ। ਤੇ ਬਾਕੀ ਬਈ ਇੱਧਰ ਕਣਕ ਦੀ ਬੱਲਾਂ ਨਿਕਲ ਆਈਆਂ, ਹਰੀ ਹੋ ਗਈਆਂ।
ਹਾਲੇ 1 ਲੱਖ ਤਾਂ ਵੱਧ ਗਈ।
ਤੇ ਬਾਕੀ ਬਈ ਉੱਧਰਲੀ ਕਣਕ 'ਚ ਸਰੋਂ ਹੋਈ ਵੀ ਆ। ਤੇ ਇਹਦਾ ਵੀ ਇਲਾਜ ਲੱਭਣਾ ਹੁਣ, ਪੱਟਣੀ ਪੈਣੀ ਆ ਸਰੋਂ।
ਬਾਕੀ ਉਹ ਜਿਹੜਾ ਪੰਚ ਨੇ ਧਨੀਆ ਬੀਜਿਆ ਤਾ, 2 ਮਹੀਨਿਆਂ ਬਾਅਦ ਜੰਮਿਆ।
ਆਈ ਮੇਰੇ ਕੰਡਾ
ਹਾਂ, ਹੁਣ ਹੋਇਆ, ਅੱਛਾ ਜੰਮਿਆ ਹੈ। ਬਾਕੀ ਪਤਾ ਨਹੀਂ ਤੈਨੂੰ। ਤੇ ਬਾਕੀ ਬਈ ਦਿਖਾਉਂਦੇ ਆਪਾਂ ਉੱਧਰ।
ਮੇਰਾ ਕੰਡਾ ਵੱਜਿਆ।
ਧਨੀਆ, ਧਨੀਆ। ਆਹ ਧਨੀਆ ਇੱਕ ਵੱਟ ਪਤਾ ਹੋਇਆ, ਬਾਕੀ ਦੂਈ ਦਾ ਤਾਂ ਪਤਾ ਨਹੀਂ। ਮੈਂ ਆਪ ਬੀਜਿਆ ਹੋਇਆ ਇਹ। ਇੱਧਰ ਲਸਣ ਵੀ ਹੋਇਆ ਸੋਹਣਾ, ਇਹਦੇ ਵਿੱਚ ਸਵਾਹ ਪਾਣੀ ਹੈ ਜੀ। ਤੇ ਬਾਕੀ ਆਪਾਂ ਉੱਧਰ ਦੂਈ ਪਰਲੇ ਪਾਸੇ ਦੀ ਕਣਕ ਦਿਖਾ ਕੇ ਗਏ। ਇੰਜਣ ਦਾ ਵੀ ਉਦਣ ਕੰਮ ਕਰ ਲਿਆ ਤਾਂ ਇੰਜਣ ਵੀ ਹੈਂਡਲ ਮਾਰਨਾ, ਉਹ ਵੀ ਚਲਾ ਕੇ ਦਿਖਾਉਂਦੇ ਤੁਹਾਨੂੰ। ਪਾਣੀ ਹੈ ਨਹੀਂ, ਸੁੱਕਿਆ ਪਿਆ। ਵਿੱਚ ਦੀ ਜਾਂਦੇ ਢਾਬੇ ਵਾਲੀ ਕਣਕ। ਤੇ ਬਾਕੀ ਭਈ ਸਾਹਿਬਾ ਨੂੰ ਕੱਢਣਾ ਆਪਾਂ ਨੇ ਬਾਹਰ ਵੀ, ਉਹਨੂੰ ਪਹੀ ਜਿੱਧਰ ਆਪਾਂ ਸੂਏ ਪਾਰ ਵਾਲੀ ਮੋਟਰ ਉੱਧਰ ਘੁਮਾ ਲਿਆਉਂਗੇ ਉਹਨੂੰ, ਤੇ ਨਾਲੇ ਤੋਰਾ ਫੇਰਾ ਵਧੀਆ ਰਹੂਗਾ। ਤੇ ਬਾਕੀ ਬਾਈ ਆਪਾਂ ਨੂੰ ਜਿਹੜੇ 21 ਤਰੀਕ ਆ, 21-22 ਤਰੀਕ ਆ, ਉਹ ਉੱਥੇ ਆ, 21 ਮਾਰਚ, 22 ਮਾਰਚ ਨੂੰ ਪਤਾ ਨਹੀਂ ਇੱਥੇ ਆ ਭੈਣੀ ਸਾਡੇ ਦੋੜਾ ਲਾਗ ਦੇ ਪਿੰਡ। ਜਿਹਨੇ ਆਣਾ ਹੋਇਆ ਆਇਓ ਆਪਣੇ ਘੋੜਿਆਂ ਨੂੰ ਦੇਖਣ, ਘੋੜਿਆਂ ਲੈ ਕੇ। ਤੇ ਬਾਕੀ ਆਪਣੇ ਊਂ ਵੀ ਦੇਖਣ ਆਇਓ। ਸਰੋਂ ਬਹੁਤ ਹੋਈ ਵੀ ਬਾਈ ਇਹ ਆਲੇ ਖੇਤ।
ਤੇ ਬਾਕੀ ਬਈ ਸ਼ਹਿਜ਼ਾਦੇ ਤੇ ਸਾਹਿਬਾਂ ਦੀ ਫੀਡ ਵੀ ਮੁੱਕੀ ਹੋਈ ਹੈ, ਉਹ ਵੀ ਲੈ ਕੇ ਆਣੀ ਹੈ ਕੱਲ੍ਹ ਨੂੰ। ਅੱਜ ਤਾਂ ਜਾਣੀ ਹੋਣਾ, ਬਾਈ ਰਾਹੀਂ ਕਹਿੰਦੇ ਉੱਥੇ ਆਈ ਵੀ ਹੈਗੀ ਨਹੀਂ, ਵੀ ਗੱਡੀ ਕੱਲ੍ਹ ਨੂੰ ਆਉਂਗੀ, ਸ਼ਾਮ ਨੂੰ ਆਉਂਗੀ, ਤਾਂ ਹੋਈ ਜਾਂਦੀ ਆ। 2 ਦਿਨ ਹੋ ਗਏ ਫੀਡ ਉੱਥੇ ਬੰਦ ਹੋਈ ਨੂੰ। ਤੇ ਬਾਕੀ ਇੱਧਰ ਜਾ ਕੇ ਆਉਂਦੇ ਆਪਾਂ, ਉੱਧਰ ਦੇਖਦੇ ਕਿਆ ਕਹਿੰਦਾ।
ਡਰਾਈਵਰ ਚੇਂਜ ਹੋ ਗਿਆ ਹੈ, ਬੰਦਾ ਚੇਂਜ ਹੋ ਗਿਆ, ਹੁਣ ਪੰਚ ਲੱਗ ਗਿਆ।
ਬੰਦਾ ਚੇਂਜ ਹੋ ਗਿਆ ਜੀ।
ਪੰਚ ਕਹਿੰਦਾ ਲੈ ਮੈਂ ਵੀ ਵੱਢਾਂ ਅੱਜ, ਵੱਢ ਕੇ ਦੇਖਾਂ। ਕਹਿੰਦਾ ਅੱਗੇ ਤਾਂ ਤੂੰ ਹੀ ਵੱਢਦਾ, ਕਹਿੰਦਾ ਇਹ ਪੰਡ ਹੋ ਜਾਂਦੀ ਹੈ, ਕਹਿੰਦੇ ਨਾ ਫਿਰ ਮੈਂ ਦਾਤੀ ਫੜ ਦਿਆ ਕਰੂੰਗਾ।
ਅਰੇ ਡੱਬੀ ਵਾਲਾ ਪਰਨਾ ਬੰਨ੍ਹਿਆ ਮੈਂ।
ਅੱਛਾ।
ਅੱਜ ਸਾਹਿਬਾ ਵੀ ਲੈ ਕੇ ਜਾਣੀ ਆ।
ਅੱਜ ਬਾਈ ਸਾਹਿਬਾ ਨੂੰ ਵੀ ਤੋਰ ਕੇ ਲੈ ਕੇ ਜਾਣਾ ਪਾਹੀ ਪਾ, ਲੰਬੇ ਰੂਟ 'ਪਾ ਲੈ ਕੇ ਜਾਣੀ ਅੱਜ ਉਹ।
ਹਾਂ, ਮੰਡੂ ਕੋਲ ਤੋਂ ਮੋੜ ਕੇ ਲੈ ਕੇ ਜਾਣੀ ਆ।
ਕਹਿੰਦੇ ਆਲਾ ਪਾ ਲੈਣਾ, ਤੋਰ ਕੇ ਲੈ ਕੇ ਜਾਣੀ।
ਗੱਲ ਗੱਲ ਸਕੂਟਰੀ।
ਸਕੂਟਰੀ ਕਿਆ ਕਰਨੀ?
ਫੜ ਕੇ।
ਨਾ।
ਪੈਣ ਜਾਣਾ ਤਾਂ ਹੈਗਾ ਕੱਖ ਵੱਢਣ ਉਹਨਾਂ ਨੇ ਵੀ, ਗਲੇ ਬੰਨ੍ਹਦੇ ਰੇੜੇ ਦੇ।
ਮਸ਼ੀਨ ਤੇਜ਼ ਆ।
ਇਹਨਾਂ ਕੋਲ ਪੁੱਛ ਕੇ ਆਏ ਤੇ ਨਾ ਹਨਾ।
ਬਾਈ ਹੁਣ ਅਸੀਂ ਫੀਡ ਫਾਡ ਨੂੰ ਪੁੱਛ ਕੇ ਆਏ ਤੇ ਦਾਣੇ ਦੂਣੇ ਨੂੰ।
ਐਤਕੀ ਬਾਈ ਆਪਣੇ ਸ਼ਾਹਿਦ ਬਾਈ ਕਹਿੰਦਾ ਫੀਡ ਆਪਣੀ ਆਪੇ ਬਣਵਾਉਣੀ ਆ। ਵੀ ਆਪਣੀ ਖੁਦ ਦੀ ਫੀਡ ਪਾ ਕੇ ਦੇਖਣੀ ਆ। ਵੀ ਦੇਖਦੇ ਆ ਵੀ ਕਿਹੋ ਜਿਹਾ ਰਿਜ਼ਲਟ ਮਿਲਦਾ।
ਰਿਜ਼ਲਟ ਮਿਲਦਾ।
ਤੇ ਬਾਕੀ ਅੱਛਾ, ਫੀਡ ਵਾਲੇ ਕਹਿੰਦੇ ਇੱਕ ਦੋ ਦਿਨਾਂ ਬਾਅਦ ਆਣੀ ਫੀਡ ਇੱਥੇ ਦੁਕਾਨ ਪਰ।
ਲੇਟ ਆਉਣੀ ਕਹਿੰਦੇ ਥੋੜੀ ਕੁ।
ਮੈਂ ਵੀ ਕਿਆ ਚੱਕਰ ਹੈ ਯਾਰ, ਤੇ ਬਾਕੀ ਉਹਨਾਂ ਕੋਲ ਛੋਲੇ ਦਾ ਛਿਲਕਾ ਵੀ ਤਾ। ਪਰ ਇੱਕ ਦੋ ਥੈਲੇ ਉਹ ਲਿਆਣੇ, ਉਹ ਵੀ ਪਾ ਦਿਆ ਕਰਨਾ। ਇੱਕ ਅੱਧੀ ਕੌਲੀ। ਤੇ ਬਾਕੀ ਗਾਹਾਂ ਨੂੰ ਆਪਾਂ ਨੇ ਵੀ ਛੋਲੇ ਬੀਜ ਲੈਣੇ।
ਪਿਛਲੇ ਸਾਲ ਬਾਈ ਲਾਏ ਤੇ ਬਿੱਗਾ ਥੋਂ ਅਸੀਂ, ਹਨਾ?
ਹਾਂ, ਪਿਆਜ਼ ਵੀ ਲਾਏ ਤੇ ਆਪਣੇ ਪਿਆਜ਼ ਵੀ ਥੋੜੇ ਆਏ ਹੋਏ ਹੋ ਜਾਂਦੇ ਆ। ਪਿਆਜ਼ ਸਿਆਲਾਂ ਮਾ ਲਾਦੇ ਆ। ਤੇ 2 ਕੁ ਮਹੀਨੇ ਬਾਅਦ ਪੱਟ ਹੋ ਜਾਂਦੇ ਬਈ। ਜਿੱਕਣਾ ਲਸਣ ਆ, ਉੱਕਣਾ ਹੀ ਆ ਇਹਦਾ ਕੰਮ।
ਹੂੰ।
ਤੇ ਬਾਕੀ ਅੱਜ ਵੀ ਧੁੱਪਾਂ ਨਿਕਲੀ ਹੋਈ ਆ, ਕੱਲ੍ਹ ਨੂੰ ਬੱਦਲ ਜਿਹਾ ਦੱਸਿਆ ਹੋਇਆ।
ਕੱਲ੍ਹ ਤਾਂ ਬਾਈ ਬਹੁਤ ਮੀਂਹ ਪੈ ਲਿਆ, ਕੱਲ੍ਹ ਪਾਣੀ ਓ ਪਾਣੀ ਕਰਤਾ।
ਕੱਲ੍ਹ ਬੱਦਲ ਦੱਸਿਆ ਹੋਇਆ, ਪਰਸੋਂ ਨੂੰ ਮੀਂਹ ਦੱਸਿਆ ਸੋਮਵਾਰ ਨੂੰ।
ਲੈ, ਤੂੰ ਮੀਂਹ ਪਵਾ ਹੁਣ, ਕਣਕਾਂ ਘਰਾ ਦੇ ਲੋਕਾਂ ਦੀਆਂ।
ਕਣਕਾਂ ਫਿਰ ਨਹੀਂ ਗਿਰਦੀਆਂ।
ਐਂਡ 'ਚ ਰੱਬ ਫੁੱਦੂ ਕੰਮ ਕਰ ਦਿੰਦਾ, ਕਣਕਾਂ ਲੋਕਾਂ ਦੀਆਂ ਸਾਰੀਆਂ ਵਿਛਾ ਦਿੰਦਾ। ਜਦ ਪਾਉਣੇ ਜਦ ਪਾਉਂਦਾ ਨਹੀਂ ਮੀਂਹ। ਜਦ ਐਨ ਐਨ ਕਿਸਾਨਾਂ ਦੀ ਕਣਕ ਵੱਢਣ ਜੋਗੀ ਹੋ ਜਾਂਦੀ, ਜਦ ਮੀਂਹ ਪਾ ਦਿੰਦਾ।
ਐਨ ਪੀਲੀ ਹੋਈ ਵੀ ਹੁੰਦੀ ਕਣਕ। ਫਿਰ ਇਹ ਨਾ ਬੱਲਾ ਟੁੱਟਾ ਲੈ ਜਾਂਦੀ ਆ। ਇਹ ਪੰਡ ਹੋ ਗਈ ਭਾਰੀ, ਚੱਕ ਹੁੰਦੀ ਨਹੀਂ ਹੈਗੀ ਇਹ ਤੇ ਹੁਣ। ਕਹੀ ਕੇ ਜਾਂ ਤਾਂ ਵੱਢਦੇ ਵੱਢਦੇ, ਬਾਹਰ ਵਾਹੀ ਵੱਢਦੇ ਫਿਰ। ਹੈ ਤੂੜੀ ਹਲਕੀ ਹੁੰਦੀ ਹੈ, ਪੰਡ ਭਾਰੀ ਹੁੰਦੀ ਹੈ। ਚੱਲ ਲੈ ਕੇ ਹੈ।
ਸਾਡੀ ਪੂੜੀ ਪੂੜੀ ਹੁੰਦਾ ਹੈ, ਸਾਡੀ ਪੂੜੀ ਪੂੜੀ ਹੁੰਦਾ ਹੈ।
ਜੋਤ, ਤੁਸੀਂ ਕਣਕ ਦਾ ਆਟਾ ਬਣਾਉਣਾ?
ਹਾਂ।
ਅੱਛਾ। ਹਾਂ, ਆਪਣੇ ਪਾਪਾ, ਕੱਲ੍ਹ ਆਪਣੇ ਪਾਪਾ ਕੰਮ ਪਰ ਨੂੰ ਗਿਆ ਤਾ ਤੂੰ?
ਹਾਂ।
ਕਿਆ ਦੇਖਿਆ ਪਾਪਾ ਵੀ ਕੰਮ ਕਿੱਕਣਾ ਹੁੰਦਾ ਹੈ?
ਪਾਣੀ ਨਿਕਲਾ ਹੁੰਦਾ, ਮਿੱਟੀ ਵੀ।
ਅੱਛਾ।
ਮਿੱਟੀ ਵੀ। ਸਾਰਾ ਕੁਛ ਨਿਕਲਾ। ਪਾਣੀ।
ਜਾਣੀ ਕਿ ਹੁਣ ਦੇਖ ਆਇਆ।
ਪਾਣੀ ਪੀਤਾ ਉੱਥੇ ਵੀ।
ਅੱਛਾ।
ਹਾਂ, ਮੋਟਰ ਦਾਦੀ ਵੀ।
ਅੱਛਾ। ਤੇ ਬਾਕੀ ਬਈ ਲੋਕਾਂ ਨੇ ਗੰਨਾ ਬੀਜਿਆ, ਗਾਹਾਂ ਨੂੰ ਅਸੀਂ ਵੀ ਗੰਨਾ ਬੀਜ ਦੇਣਾ ਕਣਕ ਵੱਢੇ ਤੋਂ ਬਾਅਦ। ਐਨ ਹੋਈ ਨਾ ਵਧੀਆ। ਕਿੱਕਣਾ ਰਹੀ ਪੰਡ? ਕਿੱਕਣਾ ਰਹੀ ਪੰਡ? ਚੱਲ ਚੱਲੀਏ ਫਿਰ ਤੂੜੀ ਵੀ ਲੈਣ। ਇੱਕ ਪੰਡ ਹੋਰ।
ਖੋਲੀ ਸਾਹਿਬ ਅੱਜ ਲੈ ਕੇ ਜਾਣੀ, ਅੱਜ ਪਾਈ ਓ ਪਾਈ, ਤੋਰ ਕੇ ਲੈ ਕੇ ਜਾਣੀ ਹੈ ਪੰਚ। ਅੱਜ ਆ ਗਈ ਲੋਟ?
ਹਾਂਜੀ, ਹਾਂ। ਅੱਜ ਸਿਹਤ ਉੱਧਰ ਹੀਰੇ ਵਾਲੀ ਜਗ੍ਹਾ ਤਾਂ ਲੋਟ।
ਹਾਲੇ ਵੀ ਅਕੜ ਹੋਇਆ ਕਰਦੀ ਵੀ ਮੈਂ ਕਦ ਘਰ ਨੂੰ ਮੁੜ ਜਾਵਾਂ। ਇਹ ਵੀ
ਹਾਂਜੀ ਬਈ, ਆਪਾਂ ਲੱਗੇ ਹੋਏ ਕੱਖ ਚਰਾਣ ਸਾਹਿਬਾ ਨੂੰ। ਮੈਂ ਕਿਹਾ ਕੱਖ ਚਰਾ ਲਈਏ ਇਹਨੂੰ। ਇੱਕ ਇਹਨੂੰ ਰੋਜ਼ ਲੈ ਕੇ ਆਇਆ ਕਰਨਾ, ਰੇੜੇ ਦੇ ਪਿੱਛੇ ਬੰਨ੍ਹ ਕੇ ਲਿਆਇਆ ਕਰਨਾ। ਸ਼ਾਇਦ ਨੂੰ ਵੀ ਕੱਢ ਲਿਆ ਕਰਨਾ, ਰੇੜੇ ਪਿੱਛੇ ਬੰਨ੍ਹ ਲਿਆ ਕਰਨਾ ਉਹਨੂੰ ਵੀ। ਇੱਕ ਦੋ ਦਿਨ ਕੱਢਿਆ ਕਰਨਾ। ਕੋਈ ਨਾ, ਉੱਧਰ ਲੈ। ਹਾਂਜੀ ਬਈ, ਹੁਣ ਚੱਲੇ ਆਪਾਂ ਘਰ ਨੂੰ।
ਚੱਲ ਬਾਈ ਹੁਣ ਚੱਲੀਏ ਹੁਣ ਘਰ ਨੂੰ, ਰੱਜ ਗਈ ਸਾਹਿਬ।
ਇਹਨੂੰ ਉੱਥੇ ਮਿੱਟੀ ਜਿਹੀ ਨਾਲ ਘੁਮਾ ਲੂੰਗੀ ਇੱਕ ਵਾਰ।
ਹਾਂ
ਹੋਲੀ ਵੀ ਫਿਰ ਇਹ ਘੁੰਮਣਾ ਖਾਊਂਗਾ, ਘੁੰਮ ਲੂਗੀ, ਜੇ ਤਾਂ ਨਾ ਹੋਰ ਲੈ ਚਲਾ ਲੂੰਗੀ।
ਸਾਈਕਲ।
ਬੰਦ ਕਰਕੇ ਲੈ।
ਸਾਈਕਲ।
ਕੀ ਮੈਂ ਫਿਰ ਛੱਡ ਦਈਏ ਮੈਂ ਕਿਹਾ।
ਨਹੀਂ ਨਹੀਂ, ਤੂੰ ਤਾਂ ਘਰ ਨੂੰ ਜਾਂਦਾ ਸਿੱਧਾ।
ਅਗਲੇ ਤਰ੍ਹਾਂ ਦੇ। ਲੋ ਭਾਈ, ਜ਼ਿਆਦਾ ਲੱਗੀ ਲਾਉਣ ਲੇਟਾ।
ਲਓ ਭਾਈ, ਲੱਗੀ ਲਾਉਣ ਸਾਹਿਬਾ ਲੇਟਾ। ਚ ਲੱਗਾ ਲੇਟਾ ਲਵਾਉਣ, ਕਹਿੰਦਾ ਮੈਂ ਵੀ ਲੇਟਾ ਲਵਾਉਣਾ। ਸਾਹਿਬਾ ਨੂੰ ਕਹਿੰਦੇ ਦੇਖਦੇ ਵੀ ਲਾਉਂਦੀ ਕਿ ਨਹੀਂ। ਇੱਧਰ ਨੂੰ ਲਿਆ।